ਅਕਸਰ ਅੱਜ ਨਵੀਂ ਪੀੜ੍ਹੀ ਦੇ ਜਿਹੜੇ ਛੋਟੇ ਬੱਚੇ ਨੇ, ਉਹ ਕਮਜ਼ੋਰ ਨੇ, ਵੱਧ ਨਹੀਂ ਰਹੇ, ਗਰੋਥ ਨਹੀਂ ਹੋ ਰਹੀ, ਉਹਨਾਂ ਦਾ ਵਜ਼ਨ ਨਹੀਂ ਵੱਧ ਰਿਹਾ। ਉਹਦਾ ਮੂਲ ਜਿਹੜਾ ਕਾਰਨ ਆ, ਉਹਨਾਂ ਦੇ ਪੇਟ ਦੇ ਕੀੜੇ ਆ, ਜਿਹਦੇ ਬਾਰੇ ਕਿ ਕੋਈ ਵੀ MBBS, MD doctor ਸਾਨੂੰ ਨਹੀਂ ਦੱਸੂਗਾ। ਹੋਰ 3600 ਚੀਜ਼ਾਂ ਦੱਸ ਦੇਣਗੇ, ਪਰ ਜਿਹੜੀ ਮੂਲ ਵਜ੍ਹਾ ਉਹ ਪੇਟ ਦੇ ਕੀੜੇ ਆ, ਜਿਹਦੇ ਕਰਕੇ ਉਹਨਾਂ ਦੀ ਗਰੋਥ ਨਹੀਂ ਹੋ ਰਹੀ। ਸੋ ਇਹਨਾਂ ਦੇ ਪੇਟ ਦੇ ਕੀੜਿਆਂ ਵਾਸਤੇ ਦੇਸੀ ਦਵਾਈਆਂ ਵੀ ਆਉਂਦੀਆਂ ਨੇ, ਅੰਗਰੇਜ਼ੀ ਦਵਾਈਆਂ ਵੀ ਆਉਂਦੀਆਂ ਨੇ। ਦੇਸੀ ਦੇ ਵਿੱਚ ਇਹਨਾਂ ਨੂੰ ਕ੍ਰਿਮੀ ਨਾਸ਼ਕ ਕਹਿੰਦੇ ਆ। ਕਿਸੇ ਪੰਸਾਰੀ ਵਾਲੀ ਦੁਕਾਨ ਤੇ ਜਾ ਕੇ ਦੱਸੋ ਕਿ ਇਸ ਉਮਰ ਦਾ ਬੱਚਾ ਹੈ। ਇਸੇ ਤਰ੍ਹਾਂ ਅੰਗਰੇਜ਼ੀ ਦਵਾਈ ਲੈਣੀ ਹੈ ਤਾਂ ਮੈਡੀਕਲ ਤੇ ਜਾ ਕੇ ਦੱਸੋ ਸਟੋਰ ਤੇ ਕਿ ਸਾਨੂੰ ਇਸ ਉਮਰ ਦਾ ਬੱਚਾ ਹੈ ਤੇ ਸਾਨੂੰ ਪੇਟ ਦੇ ਕੀੜਿਆਂ ਦੀ ਜਿਹੜੀ ਦਵਾਈ ਚਾਹੀਦੀ ਆ। ਉਹ ਲੈ ਕੇ ਗੁੜ ਖਵਾ ਕੇ, ਜਦੋਂ ਭੁੱਖਾ ਹੁੰਦਾ ਬੱਚਾ, ਸਕੂਲੋਂ ਆਉਂਦਾ, ਗੁੜ ਖਵਾਉਣ ਤੋਂ ਬਾਅਦ ਅੱਧੇ ਘੰਟੇ 20 ਮਿੰਟ ਬਾਅਦ ਉਹ ਦਵਾਈ ਦੇ ਦਿਓ, ਉਹ ਸਾਰੇ ਪੇਟ ਦੇ ਕੀੜੇ ਖਤਮ ਹੋ ਜਾਣਗੇ। ਪਹਿਲੀ ਵਾਰ ਜਿਹੜੀ ਦਵਾਈ ਦੇਣੀ ਆ ਪਹਿਲੇ ਦਿਨ, ਦੂਸਰੇ ਵਾਰ ਉਸ ਤੋਂ 10 ਦਿਨ ਬਾਅਦ, ਫਿਰ 3-3 ਮਹੀਨੇ ਬਾਅਦ ਲਗਾਤਾਰ ਦਿਓ, ਇਹ ਪਰੇਸ਼ਾਨੀ ਤੋਂ ਨਿਜਾਤ।